ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਆਪਣੇ ਚੈਨਲ Manjinder Dairy Farm ਤੋਂ। ਆਪਣੇ ਕੋਲੇ ਵੀਰ ਆਏ ਬੈਠੇ ਆ ਤੇ ਇਹਨਾਂ ਵੀਰਾਂ ਨਾਲ ਕਰਾਂਗੇ ਗੱਲਬਾਤ, ਜਿਹੜਾ ਆਪਾਂ ਚੈਨਲ ਬਣਾਇਆ ਜੀ Manjinder Dairy Farm. ਤੇ ਵੀਰ ਆਂਦੇ ਸੀ ਉਦੋਂ ਪਾਰਟੀ ਕਰਨੀ ਆ ਜਿੱਦਣ 100 ਸਬਸਕ੍ਰਾਈਬਰ ਹੋ ਗਿਆ ਤੇ ਉਦੋਂ ਕਰਾਂਗੇ, ਤੇ ਵੀਰ ਹੋਣਾ ਨਾਲ ਕਰਾਂਗੇ ਗੱਲਬਾਤ। ਤੇ ਵੀਰਾਂ ਨੇ ਆਖਿਆ ਸੀ ਵੀ ਆਪਾਂ ਨੂੰ ਚੈਨਲ ਬਣਾਈਏ ਤੇ ਆਪਾਂ ਇਹਨਾਂ ਦੇ ਵੀਰਾਂ ਦੇ ਸੰਯੋਗ ਪਿਆਰ ਦੇ ਨਾਲ ਸਾਰਿਆਂ ਦੇ ਵੀਰ ਇਕਣੀ ਦਿਖਾ ਦਿਓ ਵੀ ਵੀਰ ਜੇ ਆਂਦੇ ਸੀ ਵੀ ਚੈਨਲ ਬਣਾ ਤੂੰ, ਤੇ ਸੰਯੋਗ ਸਾਰੇ ਭਰਾ ਵਪਾਰੀ ਭਰਾ ਵੀਡੀਓ ਆਪਣੇ ਤੋਂ ਨਾਲੇ ਪਵਾਇਆ ਕਰਨਗੇ। ਤੇ ਇਹਨਾਂ ਦੇ ਸੰਯੋਗ ਨਾਲ ਹੀ ਚੈਨਲ ਬਣਾਇਆ ਆਪਾਂ ਤੇ ਇਹਨਾਂ ਦੇ ਵੀਰਾਂ ਦੇ ਸੰਯੋਗ ਨਾਲ ਹੀ ਚੱਲਣਾ। ਨਾਲੇ ਜਿਹੜੇ ਆਪਣੇ ਚੈਨਲ ਵੀਰ ਵੇਂਹਦੇ ਆ, ਸੰਗਤ ਆਪ ਨੂੰ ਪਿਆਰ ਕਰਦੀ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀਰ ਜੀ। ਤੇ ਆਹ ਸਰਜੀਤ ਵੀਰ ਜੀ, ਦੱਸੋ ਵੀਰ ਜੀ ਕਿਹੜਾ ਪਿੰਡ ਆਪਣਾ?
ਨਦੌਰ ਜੀ।
ਇਹ ਨਦੌਰ ਪਿੰਡ ਤੋਂ ਵੀਰ ਹੋਣੀ ਸਰਜੀਤ ਹੋਣੀ।
ਹਾਂਜੀ, ਨਦੌਰੋਂ ਆਏ।
ਹਾਂਜੀ, ਤੇ ਆਹ ਵੀਰ ਜੱਗਾ ਜੀ, ਕਿਹੜਾ ਪਿੰਡ ਆਪਣਾ ਵੀਰ ਜੀ?
ਉਹ ਤੁਰਨ ਲੱਗੇ
ਮੇਰਾ ਵੀਰ ਜੀ ਪਿੰਡ ਬੱਠੇ ਭੈਣੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਆ ਵੀਰ ਜੀ। ਤੇ ਆਪਣਾ ਕਿਹੜਾ ਪਿੰਡ ਵੀਰ ਜੀ?
ਬੱਠੇ ਭੈਣੀ।
ਬੱਠੇ ਭੈਣੀ।
ਹਾਂਜੀ।
ਠੀਕ ਆ ਵੀਰ ਜੀ। ਤੇ ਆ ਵੀ ਵੀਰ ਬੱਠੇ ਭੈਣੀ ਤੋਂ ਆਏ ਆ। ਤੇ ਆਪਣਾ ਵੀਰ ਜੀ ਕਿਹੜਾ ਪਿੰਡ ਆ?
ਆਪਣਾ ਵੀਰ ਜੀ ਪਨਗੋਟਾ ਜੀ।
ਇਹ ਵੀਰ ਹੋਣੀ ਪਨਗੋਟੇ ਤੋਂ ਆਏ ਆ। ਆਪਣਾ ਵੀਰ ਜੀ?
ਬੱਠੇ ਭੈਣੀ ਜੀ।
ਇਹ ਵੀ ਵੀਰ ਬੱਠੇ ਭੈਣੀ ਤੋਂ ਆਏ ਆ।
ਸਾਂਬਾ ਜੀ।
ਤੇ ਆਹ ਵੀ ਵੀਰ, ਆਪਣਾ ਕਿਹੜਾ ਪਿੰਡ ਵੀਰ ਜੀ?
ਪਨਗੋਟਾ ਵੀਰ ਜੀ।
ਇਹ ਵੀ ਵੀਰ ਉਹਨਾਂ ਦਾ ਪਨਗੋਟਾ ਪਿੰਡ ਆ ਜੀ। ਇਹ ਦੋਵੇਂ ਭਰਾ ਜੀ ਵੀਰ ਜੀ, ਸਗੇ ਭਰਾ ਦੋਵੇਂ ਵੀਰ। ਤੇ ਵੀਰ ਆਪਣੇ ਸਾਰੀ ਸੰਗਤ ਦੇ ਸੰਯੋਗ ਨਾਲ ਹੀ ਆਪਣਾ ਚੈਨਲ ਚੱਲਣਾ ਵੀਰ ਜੀ।
ਪਿਆਰ ਦੋ ਤਗੜੇ ਹੋ ਗਏ।
ਪਿਆਰ ਦਿਓ ਆਪਾਂ ਨੂੰ ਵੀਰ ਜੀ, ਸੰਗਤ ਸਾਰੀ ਆਪਣਾ ਇਹ ਵੀ ਪਿਆਰ ਕਰਦੇ ਸੱਜਣਾ।
ਹੈਲੋ।
ਤੇ ਜੇ ਤੁਸੀਂ ਵੀਰ ਜੀ ਆਪਣੇ ਚੈਨਲ ਨੂੰ ਪਿਆਰ ਕਰੋਗੇ ਤੇ ਵੀਰ ਜੀ ਚੈਨਲ ਆਪਣਾ ਚੱਲਣਾ ਵੀਰ ਜੀ।
ਆ ਤੁਰਿਆ ਵਾ ਨੂੰ ਕਿੱਥੋਂ ਆ? ਕਿੱਥੋਂ ਆ ਤੁਰਿਆ?
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।